ਬੈਠੋ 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 ਯੂ ਸ਼ੁੱਡ ਆਲ ਆਫ ਦਾ ਮੈਂਬਰਸ਼ਿਪ ਸਹਿਮਾਨ ਜੀ ਅਤੇ ਸੁਪਰਵਿਖਤ ਆਪਣਾ ਵਿਤ ਮੌਜੂਦ ਮੰਤਰੀ ਬੈਠੋ ਪਲੀ ਬੈਠੋ ਬੈਠੋ ਅਤੇ ਸਮੂਹ ਮਹਿਮਨ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 26 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਲੇ ਦੇ ਪਾਤ ਪਾਤ ਮੰਤਰੀ ਸਰਦ ਦੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਫਫੇੜੇ ਖਾਂਦੇ ਆਦੇ ਅਤੇ ਸਵੇਰਾ 26 ਅਗਸਤ ਦੀ ਰਾਤ ਨੂੰ ਠੀਕ ਆ ਬਈ ਮੈਂ ਸਾਧ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਧ ਜੀ ਵੀ ਤੋਂ ਆਪਣੇ ਅੱਛੇ ਦੀ ਗੱਲ ਕਰ ਲਓ ਸਾਧ ਜੀ ਤੁਸੀਂ ਸਾਡੇ ਦਾ ਸਿਆਣਾ ਦੇ ਚੇਨ ਡੈਸ ਕਰੋ ਆਪਣੇ ਹੱਥੇ ਦੀ ਗੱਲ ਕਰ ਲਗਾ ਚੇਨ ਡੈਸ ਕਰੋ ਜੀ ਚੇਨ ਡੈਸ ਤਾਰੀਵਾਲ ਸਾਹਿਬ ਆ ਸਿੱਧੀਆਂ ਜੋ ਬਾੜਾ ਜ਼ਰੂਰੀ ਹੈ ਤਾਂ ਪੜ ਲਓ ਵੈਸੇ ਪੜਨਾ ਨਹੀਂ ਹੁੰਦਾ ਕੋਈ ਬਾਹਲਾ ਜ਼ਰੂਰੀਆਂ ਦਾ ਪੜ ਲਓ ਸਾਡਾ ਨਹੀਂ ਹੁੰਦਾ ਮੈਂ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ ਕਨਵੇਟ ਕਨਵੇਟ ਕਲਵੇਟ ਜੀ ਤਰ ਮੈਂ ਆਪਣਾ ਜੀ ਜੀ ਬੋਲਣ ਲੱਗਾ ਸਰ ਜੀ ਜੀ ਆलो ਮੈਂ ਰੱਖ ਦਿੰਦਾ ਮੈਂ ਇਹਦਾ ਉਹ ਨਹੀਂ ਹੈ ਮੈਂ ਵੀ ਕਹਿੰਦਾ ਸਰ ਮੈਂ ਕਹਿਣ ਲੱਗਾ ਸੀਗਾ ਜੀ ਮੈਂ ਵਿਧਾਨ ਸਭਾ ਹਲਕਾ ਜਨਾਲੇ ਤੋਂ ਇਸ ਸਦਨ ਦੇ ਵਿੱਚ ਨਮਾਇਦਗੀ ਕਰਦਾ ਜੀ ਵਿਧਾਨ ਸਭਾ ਹਲਕਾ ਜਨਾਲਾ ਡੇੜਾ ਬਾਬਾ ਨਾਨਕ ਰਾਜਾ ਸਾਂਸੀ ਅਟਾਰੀ ਤਦਨਤਾ ਖੇਮਕਰ ਫਰੋਜਪੁਰ ਫਾਜ਼ਲ ਕਾ ਇਸਾ ਦੋ ਹਲਕੇ ਨੇ ਜਿਹੜੇ ਜਦੋਂ ਪਾਕ ਪਾਕ ਦੀਆਂ ਜੰਗਾਂ ਲੱਗਦੀਆਂ ਅਸੀ ਸਭ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਪਲੀਜ਼ ਜੀ ਸੱਜ ਦੀ ਸੀਰੀਅਸ ਹੋ ਜੋ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦਿਨ ਹੋ ਗਏ ਹੜਾ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਸ਼ਾੜਾ ਆ ਗਿਆ। ਚੇਰ ਨੂੰ ਦੇਖ ਰੋ ਚੇਰ ਨੂੰ। ਸਭ ਜਿਹੜੀ ਗੱਲ ਸੁਣ ਲੋ। ਜੀ। ਇਹ ਸਾਨੂੰ ਬਖੌਲ ਕਰਦੇ ਆ। 15 ਦਿਨ ਹੋ ਗਏ ਸ਼ਾੜਾ ਆ ਗਿਆ ਨੂੰ। ਇਹ ਸੁਲਤਾਨ ਕੋ ਲੋਧੀ ਗਏ ਪੰਬੂਗਾਂਦ ਤੇ ਚੜ ਕੇ। ਇਹਨਾਂ ਦੇ ਪੈਰ ਤੋਂ ਇੱਕ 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 ਪਾ ਮਿੱਟੀ ਦੀ ਲੱਗੀ। ਆ ਬੈਠਾ। ਆਪ ਵੀ ਜਾਵਨ ਸਾ। ਜਿਹੜਾ ਕਹਿੰਦਾ ਚਾਚਾ ਮਿਲਿਆ। ਲੈਟਮ ਕੰਪਲੀਟ। ਉਧਰ ਗੱਲਾਂ ਕਰ ਜੰਦੇ ਯਾਰ। ਲੈ ਲੈਟਮ ਹੋ ਗਈ। ਬੈਠੋ। ਚੜ ਕੇ ਅਹੀਂ ਜਰਗ ਵੀ ਜੜੇ। ਅਹੀਂ ਚੜਾਗ ਦੀ ਤਾਰੇ ਉਹ ਤੁਸੀਂ ਬੈਠੋ ਯਾਰ ਗੱਲ ਕੋਈ ਚਾਹ ਦੀ ਸਰਦਾ ਵੀ ਕੇ ਨੁੜਕ ਕੀਤਾ ਜਾਵੇ ਸਭ ਦੇਖੋ ਕੇ ਨੁੜਕ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਵੱਡੇ ਏਜੰਡੇ ਵਾਸਤੇ ਸੱਧਿਆ ਗਿਆ ਸੀਗਾ ਪਰ ਮੇਸ਼ਾ ਦੀ ਤੜਾ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾਂ ਅਕਲ ਜਿਹੇ ਨੂੰ ਨੇ ਸਭ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਕਰਨਾ ਚਾਹੁੰਦਾ ਅਜਨਾਲਾ ਸਰ ਸਵਰਾਧ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਵੀ ਚੱਲਦੇ ਆ ਅਸੀਂ ਸਭ ਜਿਹੜਾ ਹੜਾ ਹੁੰਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇ ਵਾਲ ਮਾਛੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇ ਵਾਲਾ ਨੰਗਾ ਸੋ ਦਰਿਆ ਬੂਸਾ ਬਲਕ ਬੂਦਾ ਸਭ ਮੈਂ ਤੁਹਾਨੂੰ ਕਟੋ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਕਿੰਦ ਦੇਣਾ ਉਹ ਲੋਕ ਅੱਜ ਸਦਨ ਦੇਖ ਰਹੇ ਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਵੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਹੇ ਆ ਕਿ ਸਦਨ ਨਾਲ ਸਾਡੇ ਨਾਲ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਹਕਕਾਤਾ ਜੀ ਤੁਸੀਂ ਉਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆ ਕੇ ਦੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆ ਕਰਤਾ ਗੁਰਸੱਭ ਨੇ ਉਹ ਕਰਤਾ ਫਲਾਣੇ ਨੇ ਆ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਿਆਰਾ ਇੱਕ ਜਬੀ ਸਭ ਅਵੇਦ ਪਾਕੀਆਥੇ ਮਾਲੂਥਲ ਬਣ ਗਿਆ ਸਰ ਮੈਂ ਜਿੱਤੇ ਹੋਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਢਿਆਂ ਵਾਲੀ ਤਾਰ ਤੋਂ ਬਾਹਰ ਜਾਂਦਾ ਕਿਸਾਨ ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਦਾਇਆ ਗਿਆ ਸੀਗਾ ਐਦਾਂ ਮਜ਼ਾਕ ਦਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਦਾ ਲਓ ਜਿੰਨਾ ਮਰਜ਼ੀ ਮਜ਼ਾਕ ਦਾ ਲਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀਗਾ ਅਸਾਂ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਵਦਾਲ ਸਵਾਦੀ ਇੱਕ ਕਮੇਟੀ ਬਣਾਓ ਵਾਦੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਲੀਵਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲ ਦੀ 88 ਜਿ ਬਗੀ ਆ ਫਟਾਸੀ ਦੇ ਸਭ ਤੋਂ ਜ਼ਿਆਦਾ ਕਹੀ ਹੈ ਸਾਰੇ ਬੁੱਧਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ-ਬਾਅਦ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਦਾਜੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾ ਦਾ ਸਦਾ ਸਰ ਸਭ ਕੁਝ ਉੱਜੜ ਗਿਆ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾ

ਵੀ ਲੱਖ ਦਾ ਸਰਕਿੱਲਾ ਸੀਗਾ ਜਿੱਥੇ ਅੱਜ ਅਠ ਅਠ ਫੋਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸਿੰਘ ਮਾਨ ਜੀ ਤੋਂ ਮੈਂ ਮੈਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲੋ ਮੈਂ ਮੇਰਾ ਦਿੱਲੀ ਕਰਨਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ ਮੈਂ ਸਭ ਤੋਂ ਤਿੰਨ ਗੱਲਾਂ ਕਹ ਦੀਆਂ ਅਸੀਂ ਅਸੀਂ ਸਭ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਰੇਤ ਕੱਢ ਰਹੇ ਆ ਸਰ ਕੰਦਿਆ ਦੀ ਤਾਹ ਤੋਂ ਬਾਅਦ ਜਿੱਥੇ ਬੀਆ ਸਰ ਦੇ ਗੇਟ ਲੱਗੇ ਆ 7-7 ਫੁੱਟ ਰੇਤ ਸਾਦ ਇਹਨਾਂ ਨੂੰ ਪੁੱਛੋ ਕਿਦਾਂ ਦੇ ਕਰੂਗੀ ਕਹਿੰਦੇ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਹੁੰਦੇ ਹੋ 50 ਕਿਲੋਮੀਟਰ ਬੀਆਰ ਸਰ ਦੇ ਅੰਦਰ ਆਉਂਦੇ ਹੋ ਸੱਦ ਹੋਣੀ ਅਸੀਂ ਆਉਂਦੇ ਹੁਣ ਕਿੱਥੇ ਕਹਿੰਦੇ ਸਰਕਾਰ ਸਰ ਹੁਣ ਕਿੰਦੇ ਸਰਕਾਰ ਕਿੱਥੇ ਹੈ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਏ ਪੱਗ ਕਿੱਲੇ ਦਾ ਕਿੰਨੇ ਦੇਣਾ ਸੱਦ ਉੱਥੇ ਆ ਯਾਦਾ ਇੱਕ ਵੀ ਰੁੜ ਗਈ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋ ਰਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਆ। ਰਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਕਨ ਸੱਚ ਸਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜੰਨੇ ਆ। ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ। ਸਤਾਂਤੋ ਲੋਧੀ ਦੇ ਲੋਕ ਵੇਖਣ ਦੇ। ਸਤਾਂਤੋ ਲੋਧੀ ਦੇ ਲੋਕ ਦੇਖਦੇ ਅਸਲ ਸੋਚ-ਪੋਚ ਦੇ ਦੇਖਦੇ। ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ। ਸਦੋਂ ਦੇਖਦੇ ਆ ਕਿ ਸਦਨ ਸਾਡੇ ਬਾਅਦ ਕੀ ਕਹਿੰਦਾ। ਤੇ ਸਦਨ ਸਭੰ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ بڑے بڑے ਵੱਡੇ ਮਹਾਂਪੂਤਸਾ ਨਾਲ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸਿਵ ਵਾਲੇ ਸੰਤ ਸੱਤ ਸੁਦਾਨ ਸਿੰਘ ਜੀ ਬਾਬਾ ਜਗਤਾ ਸਿੰਘ ਜੀ ਤੰਦ ਨਾਲੇ ਬਾਬਾ ਸੁੱਖਾ ਸਿੰਘ ਸਹਾਰੀ ਜਾਵੇ ਸਭ ਉੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਨਕੀਤ ਸਿੰਘ ਜੀ اکال صاحب کا جائیداد دوبار صاحب کے ہڈ گرن بھائی بلدیو سنگھ مڈالا اپنی ٹیمہ لے کے سر کم کا ہوئے ویچ اپنے ایم پی صاحب سانی صاحب سب دلی تو آ گئے وہ نے پیتر صاحب اجن پتر راج ہے کتنے گئے کتنے گئے صاحب بمبو گردا تو چل گئے جی اس وجہ ਬਲੇ ਕਿੱਥੇ ਗਏ ਸਾਬ ਸੁਣੋ ਪਿਆਗੀ ਸਾਡੀ ਸੁਣ ਲੋ ਸੁਣੋ ਬਾਜਾ ਸਾਹਿਬ ਸੁਣ ਲੋ ਸੁਣ ਲੋ ਸੁਣ ਲੋ ਸੁਣੋ ਸੁਣਾ ਕਿੱਥੇ ਗਏ ਸੁਣੋ ਉਹ ਸੁਣੋ ਜੀ ਰਿਕਾਰਡ ਕਰੋ ਉਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਰਿਕਾਰਡ ਨਹੀਂ ਕੀਤਾ ਜਾਵੇ ਚੇਰ ਨੂੰ ਰਿਕਾਰਡ ਕਰੋ ਮੈਂ ਚੇਰ ਨੂੰ ਰਸ ਕਰਾਂ ਮਾਣ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਈ ਬਾਈ ਜੀ ਬੈਠੋ ਤੁਸੀਂ ਸਾਬ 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 ਜੀ ਇੱਕਾ ਸੁਣੋ ਤੁਸੀਂ ਤੁਸੀਂ ਦੋ ਵਣ ਗੱਲ ਪੂਰੀ ਕਰ ਲੈਣੋ ਉਹਨਾਂ ਨੂੰ ਹੀ ਹੀ ਇਜ਼ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟ ਫਿਨਿਸ਼ ਸਾਬ ਜੀ ਹੀ ਇਜ਼ ਅਬਾਊਟ ਟ ਫਿਨਿਸ਼ ਜੀ ਜੀ ਬੜੇ ਬੜੇ ਮਾਪੂਸ ਸਿੱਖ ਉਤਰਾਖੰਡ ਤੋਂ ਜੁਪੀ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਟਰਾਲੀਆਂ ਭਰ-ਭਰ ਕੇ ਟਰੱਕ ਭਰ-ਭਰ ਕੇ ਉਹਨਾਂ ਨੇ ਸਾਡੀ ਬਾਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਵੀ ਕਹਿੰਦਾ ਹਾਂ ਹੌਸਲੇ ਵਿੱਚ ਤੇ ਜਿਨਾਲੇ ਨੂੰ ਦਬਾ ਦਾ ਪੈਸਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ चौहान ਨਾਲ ਮੀਟਿੰਗ ਕੀਤੀ ਮੈਂ ਕਿ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਹਿਬ ਇਹਨਾਂ ਦਾ ਬੇਤਾ ਆਇਆ ਆਜੇ ਦਾ ਜਾਵੇ ਕਿੰਨਾਂ ਨੇ ਇਹਨਾਂ ਦਾ ਨੇਤਾ ਆਇਆ ਫੋਲਗੰਦੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਂ ਕਿਹਾ 20 ਦਿਨ ਬਾਅਦ ਆਏ ਚਲੋ ਕੋਸੇ ਕੋਈ ਤੇ ਦੇਖੇ ਜਾਣਗੇ ਆਸ ਫੇਰੇ ਮੈਂ ਸਪੀਕਰ ਸਾਹਿਬ ਫੇਰੇ ਮੈਂ ਕੈਲਕੂਲੇਟ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਜੋਗ ਸਿੱਖਿਆ ਤਾਂ ਇਹ ਜਿੰਨੇ ਉਹਨਾਂ ਦਾ ਨਾਮ ਸਪੈਨਡ ਕੀਤਾ ਜਾਵੇ ਠੀਕ ਹੈ

چلو جی بولو بولو جی بولو بیٹھو تو ہی سارا بولو بولو <سؤال> سار سار بیانی کا سنو بیٹھو جی لیٹو بیٹھ دو جاؤ اپنا آگ تسی کٹیلیو کرو تاریوال صاحب جو بھی کچھ چیر دی آگیا تو بینا کہا جا رہے ریکارڈ نہ کیتا جا بے تاریوال صاحب کٹیلیو کرو میں کل کہا جا صاحب کہ بہت لوگ آئے ਬੋਲੋ ਸਾਡੀ ਸਰਕਾਰ ਸਾਡੀ ਸਰਕਾਰ ਦੋ ਵੇਚੀ ਸੀ ਹਾਂ ਚਲੋ ਬੋਲੋ ਸਰਕਾਰ ਸੇਵਾ ਬਾਬਾ ਜੀ ਸਭ ਤੇ ਬੈਠ ਜਾਓ ਠੀਕ ਹੈ ਜੀ ਹੋਰ ਕੋ ਬੋਲਣਾ ਹੈ ਕਿ ਨਕਸ਼ਾ ਜੀ ਮੈਂ ਬੋਲਾਂ ਮਹਾਰਾਜ ਤੁਸੀਂ 15 ਮਿੰਟ ਲੈ ਗਏ ਹੋ ਚਲੋ ਇਹ ਬੋਲਦਾ ਤੂੰ ਦਬਾਓ ਤੁਸੀਂ ਆਪਣੀ ਗੱਲ ਤੁਸੀਂ ਹਾਲ ਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਲਿਖਿਆ ਦੇ ਆਪੀ ਸਾਹਿਬ امید صاحب چلو بولو جی تسی بولو جی صاحب میں ہوتا جواب جو لگا جے آج جیڈا باجا صاحب کہہ رہے ہیں ایک نئے ٹوٹی زیدی اگر لگا رہے ہیں صاحب میرا پیئے مقتار راست کھلا منڈا ایک اکنجے کانگ جسی انیاں بے حجور کہنا کر دے جے میرا پیئے ری جمین صاحب تو جے ਸਭ ਇੱਕ ਕਨਾਲ ਕੋ ਕੋ ਬਚਾ ਦੇ ਕੋ ਜਮੀਨਾਂ ਕਹਿੰਦੇ ਜੀ ਉਹਦੇ ਨਾਮ ਕੋੜਾ ਮੇਰਾ ਨਾਮ ਰਹਿੰਦਾ 24 ਘੰਟੇ ਮੇਰਾ ਕਰ ਦਿੰਦਾ ਸਭ ਮੈਂ ਪਿੰਡ ਦੇ ਦੋ ਧੜਿਆਂ ਦੇ ਆਪੋ ਜੀ ਤੋਰਤੀ ਆ ਹੀ ਬਣਾਤੀ ਸਭ ਕੁਝ ਕਰਤਾ ਮੈਂ ਆਖੋ ਗੱਲ ਕਹਿ ਰਹੀ ਸੀਗਾ ਸਮਝਾ ਜੀ ਬਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗੀਆਂ ਫੱਕੂ ਰੁੜ ਗਏ ਅਪਾ ਰਾਜਨੀਤੀ ਕਰਨ ਲੱਗੇ ਆ ਲੈ ਜਮ ਕੰਪਲੀਟ ਇਹਨਾਂ ਨਾਲ ਲੋਕ ਦੇਖਦੇ ਆ ਇਹਨਾਂ ਨਾਲ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ ਜਿੰਕਾ ਸ਼ਹਿਰੀ ਕਲਸੀ ਬੈਠੋ ਜੀ ਸ਼ਹਿਰੀ ਕਲਸੀ ਜੀ